ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲੇ ਨੂੰ। ਕਹਿੰਦੇ ਐਡ ਲਵਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 9814477697। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ ਵੀਰੇ, ਤੇ ਸਾਰੇ ਭਾਂਤ ਦੀਆਂ ਚੀਜ਼ਾਂ, ਟਰਾਲੀਆਂ ਵੀ ਆ ਤੇ ਟਰਾਲੇ ਵੀ ਆ ਤੇ ਟਰੈਕਟਰ ਵੀ ਤੇ ਗੱਡੀਆਂ ਵੀ ਤੇ ਬੱਸਾਂ ਵੀ ਆ। ਵੀਰੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, 16 7 ਦਾ ਟਰਾਲਾ, ਪੂਰਾ ਸਾਫ ਟਰਾਲਾ, ਬਿਲਕੁਲ ਨਵਾਂ, ਨਵੇਂ ਵਰਗਾ ਟਰਾਲਾ। 3 ਲੱਖ ਤੇ ਇਹਦਾ ਮੰਗਦੇ 15,000 ਰੁਪਇਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰਨੀ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਬਿਲਕੁਲ ਨਵਾਂ ਟਰਾਲਾ, ਬਿਨਾਂ ਲਿਫਟ ਵਾਲਾ ਨਹੀਂ, ਇਹ ਦੂਜਾ ਟਰਾਲਾ। ਮੰਜੀ ਨਾਲ ਆ, ਬੈੱਡ ਪੂਰਾ ਨਾਲ ਆ, ਸਾਰਾ ਸਮਾਨ ਨਾਲ ਆ। 70 ਤੋਂ 80 ਪੈਸੇ ਟਾਇਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਰੇ ਆਹ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਆ, 3.5 ਫੁੱਟ ਦਾ ਟਰੈਕਟਰ 855, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਹ 96 ਮਾਡਲ ਆ, 90 ਤੇ 6, ਤੇ ਬਹੁਤ ਵਧੀਆ ਟਰੈਕਟਰ ਆ, 70 ਤੋਂ 80 ਪੈਸੇ ਟਾਇਰ ਆ, ਇੰਜਣ ਗੇਅਰ ਦਾ ਕੰਮ ਹੋਇਆ ਵਾ ਤੇ ਇਹਦਾ ਲਿਫਟ ਦਾ ਕੰਮ ਹੋਇਆ ਵਾ, ਤੇ ਵੀਰਾਂ ਦੇ ਵਾਹ ਕੇ ਲੈ ਸਕਦੇ ਆ, ਪਤਾ ਨਹੀਂ ਕਿੰਨਾ ਚਿਰ ਮਰਜ਼ੀ। ਤੇ ਬਹੁਤ ਘੱਟ ਟਰੈਕਟਰ, ਪੂਰਾ ਸਾਫ਼ ਟਰੈਕਟਰ ਆ ਇਹ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਲਓ। 1996 ਮਾਡਲ ਆ, 90 ਤੇ 6, ਤੇ ਇਹਦਾ ਮੰਗਦੇ 1,45,000 ਰੁਪਇਆ, ਮੌਕੇ ਤੇ ਵੀਰਾਂ ਨਾਲ ਮਾਣ ਤਾਣ ਕਰ ਦਿਆਂਗੇ। ਟਰੈਕਟਰ ਬਹੁਤ ਵਧੀਆ, 855, ਬਹੁਤ ਸਾਫ਼ ਟਰੈਕਟਰ ਪਿਆ ਤੇ ਨਾਲ ਦਾ ਰੰਗ ਆ, ਸਾਰਾ ਕੁਝ ਨਾਲ ਦਾ ਇਹਦੇ, ਲਿਫਟ ਮਰਗਾੜ ਸਭ ਕੁਝ ਨਾਲ ਦਾ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ, ਤੇ ਤੁਹਾਨੂੰ ਸਾਰਾ ਕੁਝ ਦੱਸਤਾ। ਤੇ ਟਰੈਕਟਰ ਬਹੁਤ ਵਧੀਆ, ਕੋਕਾ ਪੀਸ ਟਰੈਕਟਰ ਆ, ਵੀਰਾਂ ਦਾ ਵਾਹ ਕੇ ਲੈ ਸਕਦੇ ਆ ਤੇ ਪੂਰਾ ਸਾਫ਼ ਟਰੈਕਟਰ ਆ। ਆ ਵੀਰੇ ਟਰਾਲੀ ਆ, ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ, 11 6 ਦੀ ਟਰਾਲੀ। ਵੀਰੇ ਆਹ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ, ਪੂਰਾ ਸਾਫ਼ ਨਵਾਂ ਟਰਾਲਾ ਬਿਲਕੁਲ, 70 75 ਪੈਸੇ ਟਾਇਰ ਆ ਇਹਦੇ ਤੇ ਪੂਰਾ ਬਿਨਾਂ ਬੈੱਡ ਦੇ, ਜਾਲੀ ਨਹੀਂ ਲੱਗੀ, ਦੂਜਾ ਬਿਨਾਂ ਜਾਲੀ ਤੋਂ ਆ, ਬਿਲਕੁਲ ਨਵਾਂ ਟਰਾਲਾ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਪੂਰਾ ਸਾਫ਼ ਟਰਾਲਾ, ਪੂਰਾ ਹੈਵੀ ਟਰਾਲਾ ਇਹ, 20 ਤੋਂ 18 ਕੁਇੰਟਲ ਇਹਦਾ ਵਜਨ ਹੁੰਦਾ ਇਹ ਟਰਾਲੇ ਦਾ। ਤੇ ਕਿਸੇ ਵੀਰ ਭਾਈ, ਪੂਰਾ ਸਾਫ਼ ਆ ਤੇ ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। 1.5 ਲੱਖ ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨੇ ਫੁੱਲ ਮਾਣ ਤਾਣ ਕਰ ਦਿਆਂਗੇ। ਤੇ ਉਹ ਪੰਪ ਦੀ ਫੋਟੋ ਪਾਈ ਥੱਲਿਓਂ, ਸਾਰਿਆਂ ਨੇ ਚੀਜ਼ ਦੀ ਫੋਟੋ ਪਾਈ ਆ, ਕੱਲੀ ਕੱਲੀ ਚੀਜ਼ ਦੀ ਵੀਰ ਨੇ ਫੋਟੋ ਪਾਈ, ਸਾਰਾ ਸੰਪਰਕ ਕਰ ਸਕਦੇ ਸਾਰੇ। ਵੀਰੇ 84 ਮਾਡਲ ਬੁਲਟ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਇਹ ਬਹੁਤ ਘੱਟ ਬੁਲਟ ਮਿਲਦੇ, 84 ਮਾਡਲ ਆ, 1984, ਤੇ ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਲਓ। ਸਿਰਫ 45,000 ਰੁਪਇਆ ਮੰਗਦੇ ਵੀਰ ਤੇ ਮੌਕੇ ਤੇ ਵੀਰਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। ਬੋਲਟ ਬਹੁਤ ਸਾਫ਼ ਪਿਆ, ਨਾਲ ਦਾ ਰੰਗ ਆ, ਸਾਰਾ ਕੁਝ ਨਾਲ ਦਾ ਬਿਲਕੁਲ। ਟਾਇਰ ਨਵੇਂ ਆ, ਕੰਮ ਹੋਇਆ ਵਾ ਇੰਜਣ ਦਾ। ਉੱਤੇ ਸਕਰੀਨ ਤੇ ਨੰਬਰ ਆ ਗਿਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਬੋਲਟ ਆ ਤੇ ਅਲਾਈ ਵੀਲ ਪਾਏ ਵੇ, ਕੰਮ ਹੋਇਆ ਵਾ ਸਾਰਾ ਇੰਜਣ ਦਾ ਤੇ ਗੇਅਰ ਦਾ ਤੇ ਚੈਨ ਸੈੱਟ ਨਵਾਂ ਵੀਰਾਂ ਦੇ। ਸਾਰੀ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਲਾ ਕੇ ਲੈ ਲਓ। 84 ਮਾਡਲ ਆ ਤੇ 45,000 ਰੁਪਇਆ ਕੁੱਲ ਮੰਗਦੇ ਆ ਸਿਰਫ। ਵੀਰੇ ਤੋਂ ਤੇ ਨੇੜੇ ਤੇੜੇ ਬੈੱਡ ਆ। 11 6 ਦੀ ਟਰਾਲੀ ਆ ਇਹ ਤੇ ਬਹੁਤ ਵਧੀਆ ਟਰਾਲੀ ਆ ਤੇ ਰੇਟ ਵੀਰਾਂ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਲਾ ਕੇ ਪੁੱਛਦੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਪੂਰੀ ਨਵੀਂ ਟਰਾਲੀ ਹੈ ਬਿਲਕੁਲ, ਵੀਰ ਨਵੀਆਂ ਬਣਾਉਂਦੇ ਆ। 8 ਤੋਂ 9 ਇੰਚੀ ਗਾਡਰ ਲਾਉਂਦੇ ਆ ਇਹ, ਪੂਰੀ ਹੈਵੀ ਟਰਾਲੀਆਂ ਬਣਾਉਂਦੇ, ਭਾਰੀਆਂ ਬਣਾਉਂਦੇ ਆ ਇਹ ਤੇ 20 ਤੇ 18 ਕੁਇੰਟਲ ਦੇ ਰੇਟ ਤੇ ਇਹਨਾਂ ਦਾ ਵਜਨ ਹੁੰਦਾ। 18 ਤੇ 20 ਦੇ ਸੰਨ 'ਚ ਵਜਨ ਹੁੰਦਾ ਇਹਨਾਂ ਦਾ ਟਰਾਲੀਆਂ ਦਾ ਤੇ ਟਰਾਲਿਆਂ ਦਾ। ਤੇ ਡੰਡੇ ਅਸਲ ਵਾਲਾ ਹਿੱਸਾ ਲਾਉਂਦੇ ਆ ਇਹ। ਸਾਰੀ ਜਾਣਕਾਰੀ ਲੈਣੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਪੂਰਾ ਸਾਫ ਲਿਫਟ ਵਾਲੀ ਟਰਾਲੀ ਆ। 50 ਕੁ ਪੈਸੇ ਟਾਇਰ ਆ ਮਗਰਲੇ ਇਹਦੇ, ਦੂਜਾ 50 ਪੈਸੇ ਟਾਇਰ ਆ ਤੇ ਬਹੁਤ ਵਧੀਆ ਟਰਾਲੀ ਆ, ਪੂਰੀ ਸਾਫ ਟਰਾਲੀ ਆ, ਕਿਤੋਂ ਗਲੀ ਨਹੀਂ। ਲਿਫਟ ਵਾਲੀ ਟਰਾਲੀ ਆ ਤੇ 2012 ਮਾਡਲ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਵੀਰਾਂ ਨਾਲ ਸੰਪਰਕ ਕਰ ਲਓ। ਤੇ ਗਲੀ ਗਲੀ ਕਿਤੋਂ ਵੀ ਨਹੀਂ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 90,000 ਰੁਪਇਆ ਮੰਗਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। 90,000 ਰੁਪਇਆ ਮੰਗਦੇ 11 6 ਦਾ ਤੇ ਲਿਫਟ ਵਾਲੀ ਟਰਾਲੀ ਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਲੈਣੀ ਆ ਤੇ ਇਹਨਾਂ ਨਾਲ ਫੋਨ ਲਾ। ਸੋਨਾਲੀਕਾ 99 ਮਾਡਲ ਆ ਤੇ ਬਹੁਤ ਵਧੀਆ। ਟਾਇਰ ਮਗਰਲੇ 30 ਕੁ ਪੈਸੇ ਆ ਤੇ ਮੂਹਰਲੇ ਵੀ 30 ਕੁ ਪੈਸੇ ਆ। ਸੈਲਫ ਸਟਾਰਟ ਆ ਤੇ ਸਾਰਾ ਕੁਛ, ਬੈਟਰੀ ਨਵੀਂ ਰੱਖੀ ਵੀ ਆ। ਇੰਜਣ ਗੇਅਰ ਦਾ ਓਕੇ ਆ ਜਮਾਂ ਟਰੈਕਟਰ ਤੇ ਰੇਟ 1,60,000 ਮੰਗਦੇ, 99 ਮਾਡਲ ਆ ਤੇ 60 ਦਾ ਸੋਨਾਲੀਕਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ, ਚੰਗਾ, ਪੂਰਾ ਸਾਫ ਪਿਆ, ਸੁੱਕਾ ਪਿਆ ਤੇ ਕੋਕਾ ਪੀਸ ਟਰੈਕਟਰ ਪਿਆ ਤੇ ਬਹੁਤ ਘੱਟ ਚੱਲਿਆ ਵਾ ਤੇ ਪੂਰਾ ਸਾਫ ਪਿਆ ਤੇ ਉੱਤੇ ਸਕਰੀਨ ਤੇ ਨੰਬਰ ਆ ਗਿਆ। ਏਰੀਆ ਭਗਤਾ ਭਾਈ ਕੀ, ਭਗਤੇ ਭਾਈ ਕਾ ਏਰੀਆ ਇਹਨਾਂ ਦਾ ਵੀਰਾਂ ਦਾ ਤੇ ਵੀਰਾਂ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ ਆ, ਪ੍ਰੈਸ਼ਰ ਜਮਾਂ ਠੀਕ ਰੱਖਦਾ ਤੇ ਕੋਕਾ ਪੀਸ ਟਰੈਕਟਰ ਆ, ਬਹੁਤ ਘੱਟ ਗਿਆ। 99 ਮਾਡਲ ਆ, 1,60,000 ਮੰਗਦੇ ਆ, 30 ਕੁ ਪੈਸੇ ਟਾਇਰ ਆ ਤੇ ਵੀਰੇ, ਪਲੈਟੀਨਾ ਮੋਟਰਸਾਈਕਲ ਆ, ਪਾਤੜਾਂ ਦਾ ਨੰਬਰ ਆ ਇਹਦਾ, ਤੇ ਕਿਸੇ ਵੀਰ ਭਾਈ ਨੇ ਲੈਣਾ ਵਾ, ਸੰਪਰਕ ਕਰ ਸਕਦੇ ਆ। ਦੋਵੇਂ ਟਾਇਰ ਨਵੇਂ ਪਾਏ ਵੇ, ਸ਼ਾਕਰ ਨਵੇਂ ਭਰਾਏ ਵੇ ਆ, ਇੰਜਣ ਨਵਾਂ ਬਣਾਇਆ ਵਾ ਤੇ ਚੈਨ ਸੈੱਟ ਨਵਾਂ ਪਾਇਆ ਵਾ ਤੇ ਕੰਮ ਸਾਰਾ ਹੋਇਆ, ਲੌਕ ਨਵੇਂ ਪਵਾਏ ਵੇ ਵੀਰਾਂ ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ। ਚਿੱਪ ਵਾਲੀ ਕਾਪੀ ਆ, 2010 ਮਾਡਲ ਆ, 11 'ਚ ਕਾਪੀ ਬਣੀ ਵੀ ਆ। ਪੂਰਾ ਸਾਫ਼ ਮੋਟਰਸਾਈਕਲ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸਾਰਾ ਕੰਮ ਟੋਟਲ ਹੋਇਆ, ਗੱਲ ਮੁਕੋ ਜੀ। ਉੱਤੇ ਸਕਰੀਨ ਤੇ ਨੰਬਰ ਆ ਗਿਆ। 29,000 ਰੁਪਈਆ ਮੰਗਦਾ, ਮੌਕੇ ਤੇ ਵੀਰਾਂ ਦੇ ਫੁੱਲ ਮਾਣ ਤਾਣ ਕਰ ਦਿਆਂਗੇ। 29,000 ਰੁਪਈਆ ਮੰਗਦਾ, ਮੌਕੇ ਤੇ ਫੁੱਲ ਮਾਣ ਤਾਣ ਕਰ ਦਿਆਂਗੇ। ਟਾਇਰ ਦੋਵੇਂ ਨਵੇਂ ਪਾਏ ਵੇ, ਕੰਮ ਸਾਰਾ ਟੋਟਲ ਹੋਇਆ ਵਾ, ਨਵਾਂ ਇੰਜਣ ਵੱਜਿਆ ਵਾ, ਸ਼ਾਕਰਾਂ ਦਾ ਕੰਮ ਹੋਇਆ ਵਾ, ਚਿੱਪ ਵਾਲੀ ਕਾਪੀ ਆ, ਪਾਤੜਾਂ ਦਾ ਨੰਬਰ ਆ ਇਹਦਾ ਮੋਟਰਸਾਈਕਲ ਦਾ, ਤੇ ਵੀਰ ਨਾਲ ਸੰਪਰਕ ਕਰ ਸਕਦੇ। ਬਹੁਤ ਸਾਫ਼ ਮੋਟਰਸਾਈਕਲ ਆ ਤੇ ਨਾ ਜਮਾਂ ਰੰਗ ਕਿਤੋਂ ਦਾਗੀ ਨਹੀਂ, ਨੀਰਾ ਹੀ ਰੰਗ ਪਿਆ ਜਮਾਂ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਤਿ ਸ੍ਰੀ ਅਕਾਲ ਵੀਰੇ, ਫੇਸਬੁੱਕ ਤੇ ਯੂਟਿਊਬ ਵਾਲਿਆਂ ਨੂੰ। ਵੀਰੇ, ਆਹ ਮੱਕੀ ਆ, ਕਿਸੇ ਵੀਰ ਭਾਈ ਨੇ ਲੈਣੀ, ਸੰਪਰਕ ਕਰ ਸਕਦੇ ਆ। ਬਹੁਤ ਵੱਡੀ ਮੱਕੀ ਆ, 1844 ਮੱਕੀ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਇਹ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਤੇ ਵਿੱਚ ਬੰਦਾ ਨਹੀਂ ਦੀਂਹਦਾ, 8-9 ਫੁੱਟ ਕੱਦ ਆ ਇਹਦਾ ਤੇ ਪੂਰੀ ਭਾਰੀ ਮੱਕੀ ਆ। ਉਹ ਵੇਖੋ, ਵੀਰ ਨੇ ਬਾਂਹ ਖੜ੍ਹੀ ਕੀਤੀ ਸੀ ਤਾਂ ਵੀ ਨਹੀਂ ਦਿਸਿਆ। ਤੇ 1844 ਮੱਕੀ ਆ ਵੀਰੇ, ਰੇਟ ਫੋਨ ਤੇ ਪੁੱਛ ਸਕਦੇ ਆ। ਸਾਰੀ ਸੰਪਰਕ ਜਾਣਕਾਰੀ ਲੈਣੀ ਆ, ਉਹ ਫੋਨ ਲਾ ਕੇ ਲੈ ਸਕਦੇ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਜ਼ਿਲ੍ਹਾ ਮੋਗਾ, ਪਿੰਡ ਲੰਡੇ ਮੱਕੀ ਆ, ਵਿਕਾਊ ਆ, ਵਿਕਾਊ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਨਾਲ ਸੰਪਰਕ ਕਰ ਲਓ। ਤੇ ਮੱਕੀ ਬਹੁਤ ਵਧੀਆ, ਬਹੁਤ ਵੱਡੀ ਆ, ਬਹੁਤ ਭਾਰੀ ਮੱਕੀ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਸੰਪਰਕ ਕਰ ਲਓ। ਪਿੰਡ ਲੰਡੇ, ਜ਼ਿਲ੍ਹਾ ਮੋਗਾ। ਪੂਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।